ਤੁਸੀਂ ਨਾ ਅਕਸਰ ਹੀ ਸੁਣਿਆ ਹੋਊਗਾ, ਦੇਖਿਆ ਹੋਊਗਾ ਵੀ ਜਿਵੇਂ ਕਿਸੇ ਲੋਕਾਂ 'ਚ ਕਿਸੇ ਨਾਲ ਦੇ ਬੰਦੇ ਨੇ ਦੂਸਰੇ ਬੰਦੇ ਨੂੰ ਦੱਸਣਾ ਨਾ ਵੀ ਤੂੰ ਬਹੁਤ ਚਲਾਕ ਆ ਜਾਂ ਕੁਛ ਵੀ ਇਸ ਤਰ੍ਹਾਂ ਬੋਲਣਾ ਨਾ, ਉਹਨਾਂ ਕਹਿੰਦਾ ਵੀ ਯਾਰ ਤੂੰ ਤਾਂ ਇੱਕ ਤਰ੍ਹਾਂ ਦਾ ਭੇੜੀਆ, ਤੂੰ ਤਾਂ ਪਿੱਠ ਪਿੱਛੇ ਵਾਰ ਕਰਦਾ। ਪਰ ਮੇਰੇ ਅਕੋਰਡਿੰਗ ਅੱਜ ਦੀ ਜਿਹੜੀ ਜਨਰੇਸ਼ਨ, ਅੱਜ ਦਾ ਜਿਹੜਾ ਬੰਦੇ ਆ ਨਾ, ਜਿਹੜਾ ਮਰਦ ਜਾਤ ਆ, ਉਹਨੂੰ ਆਪਣੀ ਪਰਸਨੈਲਿਟੀ, attitude ਭੇੜੀਏ ਵਾਂਗ ਰੱਖਣਾ ਚਾਹੀਦਾ। ਹੁਣ ਕੁਝ ਕੁ ਮੈਂ ਤੁਹਾਨੂੰ ਗੱਲਾਂ ਦੱਸੂੰਗਾ ਵੀ ਕਿਉਂ ਮੈਂ ਕਹਿ ਰਹੀ ਹਾਂ ਵੀ ਭੇੜੀਏ ਦੀ ਪਰਸਨੈਲਿਟੀ ਵਾਂਗ ਆਪਣੇ ਮਰਦ ਨੂੰ ਬਣਾਉਣੀ ਚਾਹੀਦੀ ਆ। ਕਿਉਂਕਿ ਜਿਹੜਾ ਭੇੜੀਆ ਹੁੰਦਾ ਨਾ, ਉਹ ਨਾ ਅੰਤ ਸਮੇਂ ਤੱਕ ਜਿਹੜਾ ਆਪਣਾ ਮਾਂ ਪਿਓ ਹੋ ਗਿਆ, ਉਹ ਭਾਵੇਂ ਬੁੱਢੇ ਹੋ ਜਾਣ, ਅੰਤ ਸਮੇਂ ਤੱਕ ਬੁੱਢੇ ਹੋ ਜਾਣ ਅਤੇ ਆਪਦੀ ਵਾਈਫ ਨੂੰ ਉਹ ਨਾ ਹਮੇਸ਼ਾ ਬੈਠੇ ਬੈਠ ਕੇ ਖਿਲਾਉਂਦਾ। ਉਹ ਕਹਿੰਦਾ ਵੀ ਮੈਂ ਸ਼ਿਕਾਰ ਕਰੂੰਗਾ, ਵੀ ਤੁਸੀਂ ਨਹੀਂ ਬਾਹਰ ਅੰਦਰ ਜਾਣਾ। ਇਹ ਚੀਜ਼ ਆਪਾਂ ਬਾਕੀ ਜਾਨਵਰਾਂ ਨੂੰ ਤਾਂ ਛੱਡੋ, ਅੱਜ ਕੱਲ੍ਹ ਇਨਸਾਨ 'ਤੇ ਵੀ ਨਹੀਂ ਆਪਾਂ ਯਕੀਨ ਕਰ ਸਕਦੇ, ਇਹ ਐਕਸਪੈਕਟ ਨਹੀਂ ਕਰ ਸਕਦੇ ਇਹ ਚੀਜ਼ ਵੀ ਆਪਦੇ ਮਾਂ ਪਿਓ ਨੂੰ ਵੀ ਬੁੱਢੇ ਹੁੰਦੇ ਤੱਕ ਖਿਲਾਊਗਾ। ਕਹਿ ਦਿੰਦੇ ਆ ਵੀ ਤੁਸੀਂ ਆਪਦਾ ਕੰਮ ਕਰੋ ਵੀ ਬਹੁਤ, ਤੁਸੀਂ ਵੀ ਸੁਣਿਆ ਹੋਊਗਾ ਵੀ ਉਹ ਮਹਿੰਗਾਈ ਬਹੁਤ ਆ, ਵੀ ਮਾਂ ਪਿਓ ਨੂੰ ਬਾਹਰ ਕੱਢ ਦਿੰਦੇ ਆ, ਆਪਦੀ ਪਤਨੀ ਨੂੰ ਕਹਿੰਦੇ ਵੀ ਤੂੰ ਵੀ ਕੰਮ ਕਰ, ਹੈ ਨਾ, ਹੋ ਜਾਂਦਾ ਨਾ ਇਹ ਬਹੁਤ ਅਕਸਰ ਤੁਸੀਂ ਸੁਣਿਆ ਹੋਊਗਾ। ਪਰ ਜਿਹੜਾ ਭੇੜੀਆ ਹੁੰਦਾ ਨਾ, ਉਹ ਕਹਿੰਦਾ ਵੀ ਤੁਸੀਂ ਨਹੀਂ ਕਿਤੇ ਕੋਈ ਸ਼ਿਕਾਰ ਕਰਨ ਜਾਣਾ, ਵੀ ਮੈਂ ਤੁਹਾਨੂੰ ਸ਼ਿਕਾਰ ਕਰਕੇ ਲੈ ਕੇ ਦਊਂ। ਦੂਸਰੀ ਗੱਲ ਇਹ ਹੋ ਗਈ, ਜਦੋਂ ਕੋਈ ਉਹ ਆਉਂਦਾ ਨਾ, ਮਤਲਬ ਕੋਈ ਉਹ ਮਤਲਬ ਸ਼ਿਕਾਰ ਕਰਨ ਲਈ ਹੋਰ ਕੋਈ ਬੰਦੇ ਆ ਗਏ ਜਾਂ ਕੋਈ ਹੋਰ ਜਾਨਵਰ, ਵੱਡੇ ਜਾਨਵਰ ਆ ਗਏ wolf 'ਤੇ ਅਟੈਕ ਕਰਨਾ ਨਾ, ਕੋਈ ਹੋਰ ਤੂਫਾਨ ਆ ਗਿਆ, ਉਹ ਜਿਹੜੇ ਉਹ ਹੁੰਦੇ ਆ ਨਾ, ਜਦੋਂ ਜਾਂ ਉਹ ਮਾਈਗ੍ਰੇਟ ਕਰਦੇ ਇੱਕ ਥਾਂ ਤੋਂ ਦੂਸਰੀ ਥਾਂ 'ਤੇ ਜਾਂਦੇ ਆ, ਜਿਹੜੇ ਬਹੁਤ ਤਕੜੇ ਹੁੰਦੇ ਆ ਨਾ, ਤਕੜੇ ਉਹ ਜਿਹੜਾ ਉਹ ਹੁੰਦਾ ਗਰੁੱਪ ਉਹਨਾਂ ਦੇ, ਤਕੜੇ ਜਿਹੜੇ wolves ਹੁੰਦੇ ਆ ਨਾ, ਉਹ ਆਸੇ ਪਾਸੇ ਹੁੰਦੇ ਆ, ਪਿੱਛੇ ਆਸੇ ਪਾਸੇ ਅੱਗੇ। ਜਿਹੜੇ ਕਮਜ਼ੋਰ ਹੁੰਦੇ ਜਾਂ ਬੁੱਢੇ ਹੁੰਦੇ ਜਾਂ ਬੱਚੇ ਹੁੰਦੇ ਆ, ਉਹਨਾਂ ਨੂੰ ਵਿਚਾਲੇ ਰੱਖਦੇ ਆ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ, ਹੈ ਨਾ। ਜਿਵੇਂ ਅੱਜ ਕੱਲ੍ਹ ਹਮੇਸ਼ਾ ਬੰਦੇ ਕੋਈ ਮੁਸੀਬਤ ਆ ਜਾਂਦੀ ਹੈ ਤਾਂ ਉਹ ਪਹਿਲਾਂ ਪਿੱਛਾ ਛੁਡਾ ਕੇ ਭੱਜਦੇ ਆ ਨਾ ਵੀ ਆਪਦਾ ਦੇਖੀਏ, ਬਾਕੀਆਂ ਨੂੰ ਤਾਂ ਛੱਡੋ ਖਹਿੜਾ, ਹੈ ਨਾ। ਈਵਨ ਕਿ ਕਿ ਜਾਂ ਆਪਦੇ ਜੰਮੇ ਨਾਲ ਦੇ ਵੀ ਨਾ, ਉਹਨਾਂ ਨੂੰ ਵੀ ਨਹੀਂ ਉਹ ਕਰਦੇ, ਉਹਨਾਂ ਲਈ ਵੀ ਨਾਲ ਨਹੀਂ ਸਟੈਂਡ ਲੈਂਦੇ, ਟੈਨ ਪਰਸੈਂਟ ਲੈਂਦੇ ਹੋਣਗੇ, ਬਾਕੀ ਨਹੀਂ ਲੈਂਦੇ। ਤੀਜੀ ਗੱਲ ਹੋ ਗਈ, ਜਿਹੜੇ ਜਾਨਵਰ ਆ, ਹੈ ਨਾ, ਅੱਜ ਕੱਲ੍ਹ ਬਹੁਤ ਹੀ ਗੰਦਾ ਸਮਾਂ ਆ ਗਿਆ। ਜਿਹੜੇ ਜਾਨਵਰ ਆ ਉਹ ਵੀ ਕਹਿ ਸਕਦੇ ਆ, ਜਾਂ ਮਰਦ ਜਾਤ 'ਤੇ ਜਾਂ ਵੀ ਇਨਸਾਨੀ ਜਾਨ ਜਾਤ 'ਤੇ ਵੀ ਆਪਾਂ ਇਹਨੂੰ ਅਲੱਗ ਕਰ ਸਕਦੇ ਹਾਂ ਵੀ ਨਾ, ਜਿਹੜੇ ਜਾਨਵਰ ਹੁੰਦੇ ਆ ਉਹ ਨਾ ਮਤਲਬ ਆਪਣੀ ਭੈਣ ਨਾਲ ਜਾਂ ਬੱਚੀ ਨਾਲ ਜਾਂ ਆਪਣੀ ਮਾਂ ਭੈਣ ਵੀ ਉਹ ਨਹੀਂ ਕਰ ਲੈਂਦੇ ਇੰਟਰਕੋਰਸ ਕਰਕੇ, ਮਤਲਬ ਬਰੀਡਿੰਗ ਹੋ ਜਾਂਦੀ ਹੁੰਦੀ ਨਾ। ਪਰ ਜਿਹੜਾ ਉਹ ਹੁੰਦਾ ਨਾ wolf, ਉਹਦੀ ਜੇ ਘਰ ਵਾਲੀ ਮਰ ਜਾਂਦੀ ਹੈ ਨਾ, ਉਹ ਕਿਸੇ ਨਾਲ ਵੀ ਕਿਸੇ ਨਾਲ ਵੀ ਨਹੀਂ ਇੰਟਰਕੋਰਸ ਕਰਦਾ। ਉਹ ਦੂਰ ਕਿਤੇ ਚਲਾ ਜਾ ਕੇ ਇਕੱਲਾ ਬਹਿ ਜਾਂਦਾ, ਜਿੰਨਾ ਟਾਈਮ ਮਤਲਬ ਮਰਦਾ ਨਹੀਂ, ਉਹ ਸਿਰਫ ਐਂ ਹੀ ਰਹਿੰਦਾ, ਹੈ ਨਾ, ਵੀ ਉਹ ਬਾਅਦ ਮੇ ਕਿਸੇ ਨੂੰ ਵੀ ਮਤਲਬ ਕਿਸੇ ਨਾਲ ਵੀ ਨਹੀਂ ਸੰਬੰਧ ਬਣਾਉਂਦਾ। ਇਹ ਵੀ ਬਹੁਤ ਬਹੁਤ ਅੱਛੀ ਗੱਲ ਆ। ਜਿਵੇਂ ਅੱਜ ਕੱਲ੍ਹ ਕਿੰਨੀ ਦੁਨੀਆ ਭੱਜੀ ਫਿਰਦੀ ਨਾ ਹਵਸ ਦੇ ਪਿੱਛੇ, ਪਰ ਤੁਹਾਨੂੰ ਇਹ ਆਪਾਂ ਨੂੰ ਭੇੜੀਏ ਤੋਂ, wolves ਤੋਂ ਆਪਾਂ ਨੂੰ ਇਹ ਚੀਜ਼ ਸਿੱਖਣੀ ਚਾਹੀਦੀ ਆ। ਉਹ ਮਰ ਜਾਂਦਾ ਪਰ ਹੋਰ ਕਿਸੇ ਬੰਦੇ ਹੋਰ ਕਿਸੇ ਬੰਦੇ ਨਾਲ ਕਹੀਏ ਨਾ, ਹੋਰ ਕਿਸੇ ਮਤਲਬ ਉਹ ਨਹੀਂ ਸੰਬੰਧ ਨਹੀਂ ਬਣਾਉਂਦਾ। ਇਹ ਬਹੁਤ ਬਹੁਤ ਇਹ ਜਿਹੜੀਆਂ ਚੀਜ਼ਾਂ ਨਾ ਸਿੱਖਣ ਵਾਲੀਆਂ, ਜਿਹੜੇ ਆਪਾਂ ਅੱਜ ਦੇ ਸਮੇਂ 'ਚ ਉਹ ਆਪਾਂ ਇਨਸਾਨੀ ਜਾਤ ਤੋਂ ਤਾਂ ਕਦੇ ਕਦੇ ਵੀ ਨਹੀਂ ਐਕਸਪੈਕਟ ਕਰ ਸਕਦੇ, ਵੀ ਕਿਸੇ ਲੈਵਲ 'ਤੇ ਵੀ ਨਹੀਂ ਐਕਸਪੈਕਟ ਕਰ ਸਕਦੇ ਇਹ ਚੀਜ਼ਾਂ ਜਿਹੜੀਆਂ wolves ਤੋਂ ਆਪਾਂ ਨੂੰ ਸਿੱਖਣੀਆਂ ਚਾਹੀਦੀਆਂ। ਸੋ ਇਹ ਜਿਹੀਆਂ ਚੀਜ਼ਾਂ ਆਪਣੀ attitude ਵੀ ਤੁਸੀਂ ਬਹੁਤ ਡਿਫਰੈਂਟ ਹੋਣੀ ਚਾਹੀਦੀ ਹੈ ਤੁਹਾਡੀ ਪਰਸਨੈਲਿਟੀ, ਬਹੁਤ ਜ਼ਿਆਦਾ ਡਿਫਰੈਂਟ। ਲੋਕ ਕਹਿਣ ਵੀ ਹਾਂ, ਬੰਦੇ 'ਚ ਹੈਗਾ ਕੁਛ ਨਾ ਕੁਛ ਤਾਂ ਹੈਗਾ, ਹੈ ਨਾ? ਵੀ ਜਦੋਂ ਤੁਹਾਡੇ 'ਤੇ ਮਾੜਾ ਸਮਾਂ ਵੀ ਆਵੇ ਨਾ, ਮਾੜਾ ਸਮਾਂ ਵੀ ਆਵੇ ਨਾ, ਵੀ ਉਦੋਂ ਵੀ ਲੋਕ ਕਹਿਣ, ਯਾਰ ਬੰਦਾ ਤਾਂ ਚੰਗਾ ਪਰ ਥੋੜ੍ਹਾ ਸਮਾਂ ਨੇ ਨਹੀਂ ਇਹਦਾ ਸਾਥ ਦਿੱਤਾ, ਵੀ ਮਾੜਾ ਸਮਾਂ ਆ ਗਿਆ। So your personality should be very like unique, different, ਹੈ ਨਾ? ਇੱਦਾਂ ਦੀ ਹੋਣੀ ਚਾਹੀਦੀ, ਅਨਕੈਨੀ, ਜਿਹੜਾ ਕੋਈ ਪ੍ਰਡਿਕਟ ਨਾ ਕਰ ਸਕੇ।